ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਵੀਰੋ? ਵੀਰੋ, ਅੱਜ ਪਿੰਡ ਮੂਸੇ ਦੇ ਵਿੱਚ Hospital ਦੀ Bapu Balkaur Singh Ji ਨੇ ਤੇ ਮਾਤਾ ਚੰਨ ਕੌਰ ਜੀ ਨੇ ਨੀਂਹ ਰੱਖ ਦਿੱਤੀ। ਨਵਾਂ Hospital ਬਣਨ ਜਾ ਰਿਹਾ ਆ। ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਕਿ Sidhu ਮੂਸੇਵਾਲੇ ਦਾ ਸੁਪਨਾ ਸੀ ਕਿ ਕਾਲਜ ਬਣਾਉਣਾ ਜਾਂ ਕਹਿ ਦਈਏ Hospital ਬਣਾਉਣਾ ਆਪਣੇ ਪਿੰਡ ਦੇ ਵਿੱਚ, ਠੀਕ ਹੈ ਜੀ। ਉਹਦੇ Hospital ਦਾ ਪਹਿਲੀ ਨੀਂਹ ਮਾਤਾ ਚੰਨ ਕੌਰ ਜੀ ਨੇ ਰੱਖ ਦਿੱਤੀ। ਕੁਛ ਗੱਲਾਂ ਵੀ ਕਹੀਆਂ, ਠੀਕ ਹੈ ਜੀ। ਸੁਣ ਕੇ ਜਾਇਓ, ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।
ਐਮਐਲਏ ਸਾਹਿਬ, ਬੀਡੀਓ ਸਾਹਿਬ, ਐਸਡੀਓ ਸਾਹਿਬ ਅਤੇ ਹੋਰ ਵੀ ਕਾਫੀ ਆਲਾ ਅਫਸਰ, ਨਗਰ ਨਿਵਾਸੀ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ ਅਤੇ ਨੌਜਵਾਨ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡਾ ਪਿੰਡ ਮੇਰੀ ਸ਼ਾਨ। ਮੈਂ ਪੰਜ ਸਾਲ ਇਸ ਨਗਰ ਦੀ ਬੜੀ ਇਮਾਨਦਾਰੀ ਨਾਲ ਸੇਵਾ ਕੀਤੀ ਅਤੇ ਸਰਪੰਚ ਦੀ ਚੋਣ ਨਸ਼ਾ ਰਹਿਤ ਲੜੀ ਅਤੇ ਲੋਕਾਂ ਨੂੰ ਪੰਜ ਸਾਲ ਵਿੱਚ ਕਿਸੇ ਵੀ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ। ਜੇਕਰ ਮੈਂ ਗੱਲ ਕਰਾਂ ਸਾਡੇ ਪਿੰਡ ਦੇ ਵਿਕਾਸ ਦੀ, ਤਾਂ ਲੋੜ ਮੁਤਾਬਕ ਪਿੰਡ ਨੂੰ ਸਾਰੀਆਂ ਸਹੂਲਤਾਂ ਪ੍ਰਦਾਨ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ। ਜਿਵੇਂ ਕਿ ਵਿੱਦਿਆ ਦੀ ਗੱਲ ਕੀਤੀ ਜਾਵੇ, ਆਲੀਸ਼ਾਨ ਲਾਇਬ੍ਰੇਰੀ ਬਣਾਈ ਗਈ, ਉਸ ਵਿੱਚ ਯੂਪੀਐਸਸੀ ਨਾਲ ਸੰਬੰਧਿਤ ਕਿਤਾਬਾਂ ਪ੍ਰਦਾਨ ਕਰਵਾਈਆਂ ਗਈਆਂ। ਸਕੂਲ ਸੰਬੰਧੀ ਵਿਕਾਸ ਦੀ ਗੱਲ ਕਰਾਂ ਤਾਂ ਸਾਡੇ ਪਿੰਡ ਦੇ ਸਾਰੇ ਸਕੂਲ ਦੀ ਚਾਰ ਦੀਵਾਰੀ, ਕਿਚਨ ਸ਼ੈੱਡ, ਲੈਟਰਿਨ ਬਾਥਰੂਮ ਦੀ ਸੇਵਾ ਮੇਰੇ ਹਿੱਸੇ ਆਈ। ਨੌਜਵਾਨਾਂ ਵਾਸਤੇ ਖੇਡਾਂ ਦੀ ਗੱਲ ਕਰਾਂ ਤਾਂ ਸਾਡੇ ਵੱਲੋਂ ਪੰਜ ਕਿੱਲੇ ਵਿੱਚ ਖੇਡ ਗਰਾਊਂਡ ਅਤੇ ਵਾਲੀਬਾਲ ਗਰਾਊਂਡ, ਜਿਮ ਰੂਮ ਦੀ ਬਿਲਡਿੰਗ ਦੀ ਸੇਵਾ ਵੀ ਮੇਰੇ ਹਿੱਸੇ ਆਈ। ਜੇਕਰ ਮੈਂ ਗੱਲ ਕਰਾਂ ਮੇਰੇ ਪਿੰਡ ਦੇ ਗੰਦੇ ਪਾਣੀ ਦੇ ਨਿਕਾਸੀ, ਪੂਰੇ ਪਿੰਡ ਦਾ ਲੈਵਲ ਕਰਵਾ ਕੇ ਇੱਕ ਛੱਪੜ ਵਿੱਚ ਗੰਦੇ ਪਾਣੀ ਦੀ ਨਿਕਾਸੀ ਕਰਵਾਈ, ਜਿੱਥੇ ਕਿ ਗੰਦੇ ਪਾਣੀ ਨੂੰ ਸਾਫ਼ ਕਰਨ ਵਾਸਤੇ ਛੱਪੜ ਮਾਡਲ ਬਣਾ ਕੇ ਕਰੀਬ ਬਾਈ ਲੱਖ ਰੁਪਏ ਦੀ ਲਾਗਤ ਨਾਲ ਪਾਈਪ ਲਾਈਨ ਕਿਸਾਨਾਂ ਦੇ ਖੇਤਾਂ ਤੱਕ ਉਸ ਛੱਪੜ ਵਿੱਚੋਂ ਖੇਤੀਯੋਗ ਪਾਣੀ ਬਣਾ ਕੇ ਦਿੱਤਾ ਗਿਆ, ਜੋ ਕਿ ਇਹ ਸੇਵਾ ਵੀ ਮੇਰੇ ਹਿੱਸੇ ਆਈ। ਜੇ ਮੈਂ ਗੱਲ ਕਰਾਂ ਪਿੰਡ ਦੇ ਉਸ ਗੰਦੇ ਚਾਰ ਛੱਪੜਾਂ ਦੀ, ਜਿਸ ਦੇ ਕੋਲ ਦੀ ਲੰਘਿਆ ਵੀ ਨਹੀਂ ਜਾਂਦਾ ਸੀ, ਤਾਂ ਮੈਂ ਪਿੰਡ ਦੇ ਚਾਰ ਛੱਪੜ ਪੱਕੇ ਕਰਵਾ ਕੇ ਨਹਿਰੀ ਪਾਣੀ ਨਾਲ ਜੋੜੇ ਗਏ। ਪਸ਼ੂਆਂ ਨੂੰ ਉਹ ਚਾਰ ਛੱਪੜਾਂ ਦਾ ਪੀਣ ਅਤੇ ਨਹਾਉਣ ਲਈ ਸਾਫ਼ ਸੁਥਰਾ ਪਾਣੀ ਮੁਹੱਈਆ ਕਰਵਾਇਆ ਗਿਆ। ਇਹ ਸੇਵਾ ਵੀ ਮੇਰੇ ਹਿੱਸੇ ਆਈ। ਜੇ ਮੈਂ ਗੱਲ ਕਰਾਂ ਪਿੰਡ ਦੀਆਂ ਗਲੀਆਂ ਅਤੇ ਨਾਲੀਆਂ ਦੀ, ਪਿੰਡ ਦੀਆਂ ਕਰੀਬ ਸੱਤਰ ਪਰਸੈਂਟ ਗਲੀਆਂ ਵਿੱਚ ਇੰਟਰਲਾਕ ਲਗਾ ਕੇ ਤੇ ਨਾਲੀਆਂ ਨੂੰ ਪੱਕਾ ਕਰਨ ਦੀ ਸੇਵਾ ਵੀ ਮੇਰੇ ਹਿੱਸੇ ਆਈ। ਜੇਕਰ ਮੈਂ ਗੱਲ ਕਰਾਂ ਸ਼ਹੀਦ ਗੁਰਨਾਮ ਸਿੰਘ, ਸਾਲ ਉੱਨੀ ਸੌ ਇਕਹੱਤਰ ਦੀ ਲੜਾਈ ਦੌਰਾਨ ਸ਼ਹੀਦ ਹੋਏ, ਉਹਨਾਂ ਦੇ ਨਾਮ ਪਰ ਪਿੰਡ ਵਿੱਚ ਇੱਕ ਪਾਰਕ ਦੀ ਸੇਵਾ ਜੋ ਉਹ ਵੀ ਮੇਰੇ ਹਿੱਸੇ ਆਈ। ਜੇਕਰ ਮੈਂ ਗੱਲ ਕਰਾਂ ਪਿੰਡ ਦੇ ਬਜ਼ੁਰਗਾਂ ਵਾਸਤੇ, ਪਿੰਡ ਮੂਸਾ ਵਿਖੇ ਸੱਥਾਂ ਬਣਾਉਣ ਦੀ ਸੇਵਾ ਸੱਥਾਂ ਬਣਾਉਣ ਦੀ ਸੇਵਾ ਵੀ ਮੇਰੇ ਹਿੱਸੇ ਆਈ। ਪਿੰਡ ਦੇ ਵਾਟਰ ਵਰਕਸ ਦੀ, ਜਿਸ ਸਮੇਂ ਸਾਨੂੰ ਪਿੰਡ ਦੇ ਵਾਟਰ ਵਰਕਸ ਦਾ ਚਾਰਜ ਦਿੱਤਾ ਗਿਆ ਸੀ, ਉਸ ਸਮੇਂ ਪਿੰਡ ਦੇ ਵਾਟਰ ਵਰਕਸ ਦਾ।